ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ aam aadmi party ਦੀ ਹੋਈ ਹਾਰ ਤੋਂ ਬਾਅਦ ਇੱਕ ਦੂਜਾ ਸੂਬਾ ਕਿਹੜਾ ਬਚਦਾ ਹੈ? ਪੰਜਾਬ, ਜਿੱਥੇ ਵੱਡੇ ਤਬਦੀਲੀਆਂ ਕੀਤੀਆਂ ਜਾ ਰਹੀਆਂ ਨੇ, ਵੱਡੇ ਬਦਲਾਅ ਕੀਤੇ ਜਾ ਰਹੇ ਨੇ। ਭ੍ਰਿਸ਼ਟਾਚਾਰ ਦੇ ਖਿਲਾਫ ਇੱਕ ਤਰ੍ਹਾਂ ਦੀ ਮੁਹਿੰਮ ਦੇ ਵਿੱਚ ਫਿਰ ਜ਼ਿਆਦਾ ਸਰਗਰਮੀ ਦੇਖਣ ਨੂੰ ਮਿਲ ਰਹੀ ਹੈ। ਵੱਡੇ ਪੱਧਰ ਦੇ ਉੱਤੇ ਪੁਲਿਸ ਅਧਿਕਾਰੀਆਂ ਦੇ ਤਬਾਦਲੇ ਵੀ ਕੀਤੇ ਗਏ। ਤਾਂ ਹੁਣ ਇੱਕ ਵੱਡੀ ਖਬਰ ਇਹ ਹੈ ਕਿ ਦੋ ਸੌ ਬੱਤੀ ਲਾਅ ਅਫਸਰ ਨੇ ਜਿਹੜੇ ਐਡਵੋਕੇਟ ਜਨਰਲ ਦੇ ਦਫ਼ਤਰ ਵਿੱਚ ਕੰਮ ਕਰਦੇ ਸੀ, ਜਿਹੜੇ ਕਿ ਹਾਈ ਕੋਰਟ, ਸੁਪਰੀਮ ਕੋਰਟ ਤੇ ਹੋਰ ਜਿਹੜੇ ਟ੍ਰਿਬਿਊਨਲ ਬਣੇ ਨੇ ਜਿੱਥੇ ਪੈਰਵਾਈ ਹੁੰਦੀ ਹੈ ਕੇਸਾਂ ਦੀ, ਉੱਥੇ ਨੁਮਾਇੰਦਗੀ ਸਰਕਾਰ ਦੀ ਕਰਦੇ ਸੀ, ਉਹਨਾਂ ਦੇ ਵਿੱਚੋਂ ਦੋ ਸੌ ਬੱਤੀ ਦੇ ਬੱਤੀ ਅਫਸਰਾਂ ਤੋਂ ਹੀ ਜਿਹੜੇ ਅਸਤੀਫੇ ਮੰਗ ਲਏ ਗਏ ਨੇ। ਉੱਥੇ ਹੁਣ ਕੀ ਨਵੀਆਂ ਨਿਯੁਕਤੀਆਂ ਹੋਣਗੀਆਂ? ਕਿਉਂਕਿ ਨਿਯੁਕਤੀਆਂ ਹੋਣੀਆਂ ਸੁਭਾਵਿਕ ਨੇ, ਨਿਯੁਕਤੀਆਂ ਕੀਤੇ ਬਿਨਾਂ ਗੁਜ਼ਾਰਾ ਨਹੀਂ ਹੋਣਾ। ਪੰਜਾਬ ਸਰਕਾਰ ਦੇ ਜਿਹੜੇ ਲੀਗਲ ਕੇਸ ਨੇ, ਕਾਨੂੰਨੀ ਨੁਕਤੇ ਨੇ, ਉਹਨਾਂ ਨੂੰ ਪੇਸ਼ ਕਰਨ ਦੇ ਲਈ, ਉਹਨਾਂ ਦੀ ਨੁਮਾਇੰਦਗੀ ਕਰਨ ਦੇ ਲਈ ਐਡਵੋਕੇਟ ਜਨਰਲ ਦੇ ਦਫ਼ਤਰ ਦੇ ਵਿੱਚ ਭਰਤੀ ਹੁੰਦੀ ਹੈ ਵੱਡੇ ਪੱਧਰ ਦੇ ਉੱਤੇ। ਜ਼ਿਆਦਾਤਰ ਪੋਲੀਟੀਕਲ ਪਾਰਟੀਆਂ, ਬਹੁਤ ਸਾਰੇ ਸਿਆਸਤਦਾਨ ਆਪਣੀ ਮਰਜ਼ੀ ਦੇ ਜਾਂ ਆਪਣੇ ਚਹੇਤੇ ਨੇ ਜਿਹੜੇ ਇਹਨਾਂ ਸੀਟਾਂ ਉੱਤੇ, ਇਹਨਾਂ ਕੁਰਸੀਆਂ ਦੇ ਉੱਤੇ ਬਿਠਾਉਣ ਦੀ ਜਿਹੜੀ ਹੈ ਝਾਕ ਦੇ ਵਿੱਚ ਰਹਿੰਦੇ ਨੇ। ਔਰ ਹੁਣ ਦੀ ਸਰਕਾਰ ਹੀ ਨਹੀਂ, ਇਸ ਤੋਂ ਪਹਿਲਾਂ ਵੀ ਇਹ ਸਿਲਸਿਲਾ ਲਗਾਤਾਰ ਚੱਲਿਆ ਆਉਂਦਾ ਹੈ। ਪਰ ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ aam aadmi party ਦੀ ਹੋਈ ਹਾਰ ਤੋਂ ਬਾਅਦ ਹੀ ਲਗਾਤਾਰ ਪੰਜਾਬ ਸਰਕਾਰ ਦੇ ਵਿੱਚ ਪ੍ਰਸ਼ਾਸਨਿਕ ਤੌਰ ਦੇ ਉੱਤੇ ਵੱਡੇ ਬਦਲਾਅ ਕੀਤੇ ਜਾ ਰਹੇ ਨੇ। ਜੋ ਹੁਣ ਤੱਕ ਜਾਣਕਾਰੀ ਮਿਲਦੀ ਹੈ ਉਸ ਦੇ ਵਿੱਚ ਇਹੀ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਪੰਜਾਬ ਸਰਕਾਰ ਨੇ ਸਾਰੇ ਦੇ ਸਾਰੇ ਹੀ ਕਾਨੂੰਨ ਅਧਿਕਾਰੀਆਂ ਅਫਸਰਾਂ ਤੋਂ ਅਸਤੀਫੇ ਮੰਗੇ ਨੇ, ਜਿਸ ਦੇ ਵਿੱਚ ਹੁਣ ਤੱਕ ਮਿਲੀ ਜਾਣਕਾਰੀ ਦੇ ਮੁਤਾਬਕ ਮੰਨਿਆ ਜਾ ਰਿਹਾ ਕਿ ਸੌ ਦੇ ਕਰੀਬ ਅਸਤੀਫੇ ਤਾਂ ਜਿਹੜੇ ਪਹੁੰਚ ਵੀ ਚੁੱਕੇ ਨੇ, ਜਿਨ੍ਹਾਂ ਨੇ ਸਹਿਜ ਸੁਭਾਅ ਪਹਿਲੇ ਹੱਲੇ ਹੀ ਸਰਕਾਰ ਦੇ ਹੁਕਮ ਆਉਣ ਤੋਂ ਬਾਅਦ ਅਸਤੀਫਾ ਆਪਣਾ ਦੇ ਦਿੱਤਾ। ਪਰ ਬਹੁਤ ਸਾਰੇ ਕਾਨੂੰਨ ਅਫਸਰ ਹਾਲੇ ਜਿਹੜੇ ਨੇ ਉਹਨਾਂ ਦੇ ਅਸਤੀਫੇ ਆਉਣੇ ਬਾਕੀ ਨੇ। ਕੀ ਸਾਰੇ ਦੇ ਸਾਰੇ ਇੱਕੋ ਝਟਕੇ ਦੇ ਵਿੱਚ ਬਦਲ ਦਿੱਤੇ ਗਏ ਅਫਸਰ ਨੇ ਜਾਂ ਬਦਲ ਦਿੱਤੇ ਜਾਣਗੇ, ਜਾਂ ਕੁਝ ਅਫਸਰ ਅੜ ਵੀ ਜਾਣਗੇ ਜਿਹੜੇ ਮੈਰਿਟ ਬੇਸ ਦੇ ਉੱਤੇ ਲੱਗੇ ਨੇ, ਕਿ ਆਪਣੇ ਉਸ ਕੁਰਸੀ ਉੱਤੇ ਬਣੇ ਰਹਿਣ ਦੇ ਲਈ ਸਰਕਾਰ ਨੂੰ ਚੈਲੰਜ ਕਰਨਗੇ? ਪਰ ਬਹੁਤੀ ਸੰਭਾਵਨਾ ਇਹੀ ਹੈ ਕਿ ਸਰਕਾਰ ਦੀ ਮਰਜ਼ੀ ਦੇ ਨਾਲ ਹੀ ਸਾਰੇ ਦੇ ਸਾਰੇ ਕਾਨੂੰਨ ਅਫਸਰ ਹੈ ਜਿਹੜੇ ਉਹਨਾਂ ਨੂੰ ਬਦਲ ਦਿੱਤਾ ਜਾਵੇਗਾ। ਦੋ ਸੌ ਬੱਤੀ ਕਾਨੂੰਨ ਅਫਸਰ ਨੇ, ਉਹਨਾਂ ਵਿੱਚੋਂ ਵਿੱਚੋਂ ਜਿਹੜੇ ਸੌ ਦੇ ਕਰੀਬ ਜਿਹੜੀ ਜਾਣਕਾਰੀ ਮਿਲਦੀ ਹੈ ਕਿ ਅਸਤੀਫੇ ਨੇ ਜਿਹੜੇ ਉਹ ਪੁੱਜ ਗਏ ਨੇ ਔਰ ਉਹ ਪ੍ਰਵਾਨ ਵੀ ਹੋ ਜਾਣੇ ਨੇ, ਕਿਉਂਕਿ ਸਰਕਾਰ ਦੀ ਮਰਜ਼ੀ ਦੇ ਮੁਤਾਬਕ ਇਹ ਫੈਸਲਾ ਹੋ ਰਿਹਾ ਹੈ। ਪੰਜਾਬ ਦੇ ਐਡਵੋਕੇਟ ਜਨਰਲ ਗੁਰਮਿੰਦਰ ਸਿੰਘ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਸਰਕਾਰ ਵੱਲੋਂ ਕਾਨੂੰਨ ਅਧਿਕਾਰੀਆਂ ਦੇ ਅਸਤੀਫੇ ਮੰਗੇ ਜਾਣਾ ਇੱਕ ਰੂਟੀਨ ਦੀ ਪ੍ਰਕਿਰਿਆ ਹੈ, ਜੋ ਕਿ ਅਧਿਕਾਰੀਆਂ ਦਾ ਇੱਕ ਸਾਲ ਦਾ ਸੇਵਾ ਕਾਲ ਮੁਕੰਮਲ ਹੋਣ ਦਾ ਹਿੱਸਾ ਹੈ। ਉਹਨਾਂ ਕਿਹਾ ਕਿ ਇਹ ਕਦਮ ਕਾਨੂੰਨ ਅਧਿਕਾਰੀਆਂ ਦੀ ਪੁਨਰ ਨਿਯੁਕਤੀ ਨੂੰ ਆਸਾਨ ਬਣਾਉਣ ਲਈ ਉਠਾਇਆ ਗਿਆ ਤਾਂ ਜੋ ਕਾਨੂੰਨੀ ਨੁਮਾਇੰਦਿਆਂ ਵਿੱਚ ਲਗਾਤਾਰਤਾ ਯਕੀਨੀ ਬਣਾਈ ਜਾ ਸਕੇ। ਐਡਵੋਕੇਟ ਜਨਰਲ ਨੇ ਤਾਂ ਇੱਥੋਂ ਤੱਕ ਵੀ ਕਿਹਾ ਕਿ ਸਰਕਾਰ ਜਿਹੜੀ ਹੈ ਪੰਜਾਬ ਦੇ ਲੋਕਾਂ ਦੇ ਵਿਆਪਕ ਹਿੱਤ ਵਿੱਚ ਦਫ਼ਤਰ ਦੇ ਕੰਮਕਾਜ ਨੂੰ ਤਰਕਸੰਗਤ ਬਣਾਉਣਾ ਚਾਹੁੰਦੀ ਹੈ, ਵਿਵਸਥਿਤ ਕਰਨ ਦੇ ਲਈ ਵਚਨਬੱਧ ਹੈ। ਦਿੱਲੀ ਵਿੱਚ ਪਾਰਟੀ ਦੀ ਜਿਹੜੇ ਸਾਹਮਣੇ ਆਏ ਚੁਣੌਤੀਆਂ ਕਰਕੇ aam aadmi party ਦੀ ਸਰਕਾਰ ਪੰਜਾਬ ਦੇ ਵਿੱਚ ਵੱਡੀਆਂ ਤਬਦੀਲੀਆਂ ਕਰ ਰਹੀ ਹੈ, ਜਿਵੇਂ ਕਿ ਬੀਤੇ ਦਿਨੀ ਇੱਕੀ ਆਈਪੀਐਸ ਅਧਿਕਾਰੀ ਬਦਲ ਦਿੱਤੇ ਔਰ ਜਿਹੜੇ ਅਫਸਰ ਹੈੱਡਕੁਆਰਟਰ 'ਚ ਬੈਠੇ ਸਨ ਉਹਨਾਂ ਨੂੰ ਫੀਲਡ ਵਿੱਚ ਭੇਜ ਦਿੱਤਾ ਤੇ ਕੁਝ ਅਫਸਰ ਐਸੇ ਨੇ ਜਿਨ੍ਹਾਂ ਨੂੰ ਫੀਲਡ ਤੋਂ ਲਿਆ ਕੇ ਹੈੱਡਕੁਆਰਟਰ ਬਿਠਾ ਦਿੱਤਾ ਗਿਆ। ਤਾਂ ਕਿ ਉਹ ਮੈਰਿਟ ਦੇ ਆਧਾਰ ਦੇ ਉੱਤੇ ਬਦਲੀਆਂ ਹੋ ਰਹੀਆਂ ਨੇ ਜਾਂ ਫਿਰ ਕੋਈ ਹੋਰ ਸਰਕਾਰ ਰੌਂ ਦੇ ਵਿੱਚ ਨਜ਼ਰ ਆ ਰਹੀ ਹੈ ਕਿ ਕਿਵੇਂ ਅਸੀਂ ਪ੍ਰਸ਼ਾਸਨਿਕ ਤੌਰ ਦੇ ਉੱਤੇ ਵੱਡੀਆਂ ਜ਼ਿੰਮੇਵਾਰੀਆਂ ਕਿਹੜੇ ਅਫਸਰਾਂ ਨੂੰ ਦੇਣੀਆਂ ਨੇ, ਇਸ ਦੇ ਲਈ ਲਗਾਤਾਰ ਸਰਗਰਮੀਆਂ ਹੋ ਰਹੀਆਂ ਨੇ। ਹਾਲਾਂਕਿ ਇੱਕ ਡਿਪਟੀ ਕਮਿਸ਼ਨਰ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਜਿਹੜਾ ਕੀ ਹੈ ਰਾਜੇਸ਼ ਤ੍ਰਿਪਾਠੀ, ਉਸ ਨੂੰ ਸਸਪੈਂਡ ਕਰ ਦਿੱਤਾ ਗਿਆ। ਇਸੇ ਤਰ੍ਹਾਂ ਪੁਲਿਸ ਮੁਲਾਜ਼ਮਾਂ ਦੇ ਵਿੱਚੋਂ ਜਿਹੜੇ ਮੁਲਾਜ਼ਮ ਨੇ, ਹਾਲਾਂਕਿ ਕਿਹਾ ਇਹ ਗਿਆ ਕਿ ਸਿਪਾਹੀ ਤੋਂ ਇੰਸਪੈਕਟਰ ਰੈਂਕ ਤੱਕ ਦੇ ਜਿਹੜੇ ਮੁਲਾਜ਼ਮ ਤੇ ਅਧਿਕਾਰੀ ਨੇ, ਅਫਸਰ ਨੇ, ਉਹਨਾਂ ਨੂੰ ਜਿਹੜਾ ਆ ਸੀਟਾਂ ਉਹਨਾਂ ਤੋਂ ਖੋਹ ਲਈਆਂ ਗਈਆਂ ਨੇ, ਨੌਕਰੀ ਤੋਂ ਕੱਢ ਦਿੱਤਾ ਗਿਆ ਹੈ, ਬਰਖਾਸਤ ਕੀਤੇ ਗਏ ਨੇ, ਸਸਪੈਂਡ ਕੀਤੇ ਗਏ ਨੇ। ਹਾਲਾਂਕਿ ਉਸ ਦੇ ਖਿਲਾਫ ਵੀ ਕਈ ਜਿਹੜੇ ਰਿਟਾਇਰਡ ਪੁਲਿਸ ਅਧਿਕਾਰੀ ਨੇ ਉਹਨਾਂ ਦੇ ਵੱਲੋਂ ਸਵਾਲ ਚੁੱਕੇ ਗਏ ਨੇ ਕਿ ਇਸ ਤਰ੍ਹਾਂ ਕਿਉਂ ਕੀਤਾ ਜਾ ਰਿਹਾ ਹੈ। ਪੰਜਾਬ ਪੁਲਿਸ ਦੇ ਡੀਜੀਪੀ ਦੇ ਉੱਤੇ ਸਵਾਲ ਚੁੱਕੇ ਜਾ ਰਹੇ ਨੇ ਕਿ ਆਪਣੀ ਹੀ ਪੁਲਿਸ ਫੋਰਸ ਨੂੰ, ਇਸ ਤਰ੍ਹਾਂ ਦੀ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ ਜਿਸ ਵਿੱਚ ਕਿਹਾ ਗਿਆ ਕਿ ਕਾਲੀਆਂ ਭੇਡਾਂ ਕਿਉਂ ਕਿਹਾ ਗਿਆ ਪੁਲਿਸ ਨੂੰ ਹੀ, ਔਰ ਪੁਲਿਸ ਮੁਖੀ ਕਿਹਾ ਜਦੋਂ ਇਹ ਕਹਿੰਦਾ ਤਾਂ ਫਿਰ ਮੋਰਾਲ ਹੋਰ ਡਾਊਨ ਹੁੰਦਾ। ਇਸ ਤਰ੍ਹਾਂ ਦੀਆਂ ਵੀ ਦਲੀਲਾਂ ਨੇ। ਪਰ ਦੂਜੇ ਪੱਧਰ ਦੇ ਉੱਤੇ ਸਰਕਾਰ ਨੇ ਇਸ ਤਰ੍ਹਾਂ ਦੀਆਂ ਵੀਡੀਓ ਜਿਹੜੀਆਂ ਵਾਇਰਲ ਹੋ ਰਹੀਆਂ ਨੇ ਜਾਂ ਸਵਾਲ ਚੁੱਕੇ ਜਾ ਰਹੇ ਨੇ, ਇਹਨਾਂ ਨੂੰ ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਇਗਨੋਰ ਹੀ ਕਰੇਗੀ ਸਰਕਾਰ। ਪਰ ਸਰਕਾਰ ਨੇ ਆਪਣਾ ਦੇਖਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਕਿਹੜੇ-ਕਿਹੜੇ ਚੈਲੰਜ ਤੇ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਕਰਕੇ ਵੱਡੇ ਪੱਧਰ ਦੇ ਉੱਤੇ ਤਬਦੀਲੀਆਂ ਕੀਤੀਆਂ ਜਾ ਰਹੀਆਂ ਨੇ। ਹੁਣ ਦੋ ਸੌ ਬੱਤੀ ਲਾਅ ਅਫਸਰਾਂ ਨੂੰ ਲੈ ਕੇ ਜਿਹੜੇ ਐਡਵੋਕੇਟ ਜਨਰਲ ਨੇ ਗੁਰਮਿੰਦਰ ਸਿੰਘ ਗੈਰੀ, ਉਹਨਾਂ ਨੇ ਤਾਂ ਇਹੀ ਕਿਹਾ ਕਿ ਰੂਟੀਨ ਦੀ ਪ੍ਰਕਿਰਿਆ ਇੱਕ ਸਾਲ ਦੇ ਬਾਅਦ ਐਕਸਟੈਂਸ਼ਨ ਦਿੱਤੀ ਜਾਂਦੀ ਹੈ, ਜਾਂ ਇਹ ਕਹਿ ਲਓ ਕੁਝ ਅਫਸਰਾਂ ਨੂੰ ਕਿ ਜਿਹੜਾ ਆ ਦੁਬਾਰਾ ਤੋਂ ਨਿਯੁਕਤ ਕੀਤਾ ਜਾਏਗਾ ਉਹਨਾਂ ਦੇ ਵਿੱਚੋਂ ਜਾਂ ਸਾਰੇ ਦੇ ਸਾਰੇ ਬਦਲ ਦਿੱਤੇ ਜਾਣਗੇ, ਇਹ ਵੇਖਣ ਵਾਲੀ ਗੱਲ ਹੋਵੇਗੀ। ਪਰ ਇਹ ਵੱਡੀ ਤਬਦੀਲੀ ਹੈ ਜਿਹੜੀ ਕੋਈ ਆਮ ਗੱਲ ਕਰਕੇ ਨਹੀਂ ਦੇਖੀ ਜਾ ਰਹੀ, ਕਿਉਂਕਿ ਦੋ ਸੌ ਬੱਤੀ ਦੇ ਵਿੱਚੋਂ ਵੱਡੇ ਪੱਧਰ ਦੇ ਉੱਤੇ ਜਿਹੜੇ ਅਸਤੀਫੇ ਆਏ ਨੇ ਉਹਨਾਂ ਦੇ ਵਿੱਚ ਉਹੀ ਲੋਕ ਨੇ ਜਿਨ੍ਹਾਂ ਨੂੰ ਪਹਿਲਾਂ ਸਿਫਾਰਿਸ਼ ਦੇ ਆਧਾਰ ਦੇ ਉੱਤੇ ਹੀ ਰੱਖਿਆ ਗਿਆ ਸੀ ਕਿਸੇ ਨਾ ਕਿਸੇ ਦੇ ਕਹਿਣ ਦੇ ਉੱਤੇ। ਹੁਣ ਇਹਨਾਂ ਕੇਸਾਂ ਦੇ ਵਿੱਚ ਇਸ ਘਟਨਾਕ੍ਰਮ ਨੂੰ ਲੈ ਕੇ ਐਡਵੋਕੇਟ ਜਨਰਲ ਨੇ ਜਿਹੜੀ ਗੱਲ ਆਖੀ ਹੈ ਕਿ ਦਸ ਫਰਵਰੀ ਨੂੰ ਸਾਰਿਆਂ ਦਾ ਕਾਰਜਕਾਲ ਪੂਰਾ ਹੋ ਗਿਆ ਸੀ ਤੇ ਇਹਨਾਂ ਸਾਰਿਆਂ ਦੀ ਓਰੀਐਂਟੇਸ਼ਨ ਤੋਂ ਬਾਅਦ ਹੀ ਇਹਨਾਂ ਨੂੰ ਮੁੜ ਨਿਯੁਕਤ ਕੀਤਾ ਜਾਵੇਗਾ। ਇਹ ਵੀ ਜਾਣਕਾਰੀ ਮਿਲੀ ਹੈ ਕਿ ਐਡਵੋਕੇਟ ਜਨਰਲ ਦੀ ਨਵੀਂ ਟੀਮ ਦਾ ਗਠਨ ਅਗਲੇ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਕਰ ਦਿੱਤਾ ਜਾਵੇਗਾ, ਜਿਸ ਲਈ ਛੇਤੀ ਇਸ਼ਤਿਹਾਰ ਜਾਰੀ ਕੀਤਾ ਜਾ ਰਿਹਾ ਹੈ। ਇੱਥੇ ਵੀ ਦੱਸਣਾ ਬਣਦਾ ਹੈ ਕਿ ਹੁਣ ਤੱਕ ਰਵਾਇਤ ਰਹੀ ਹੈ ਕਿ ਇਹਨਾਂ ਸਾਰੇ ਅਹੁਦਿਆਂ ਤੇ ਨਿਯੁਕਤੀ ਇੱਕ ਇੱਕ ਸਾਲ ਲਈ ਹੁੰਦੀ ਹੈ, ਹਰ ਸਾਲ ਉਦੋਂ ਤੱਕ ਵਧਾਈ ਜਾਂਦੀ ਹੈ ਜਦੋਂ ਤੱਕ ਸਰਕਾਰ ਬਦਲ ਨਹੀਂ ਜਾਂਦੀ। ਪੰਜਾਬ 'ਚ ਆਪ ਸਰਕਾਰ ਆਪਣੇ ਕਾਰਜਕਾਲ ਏਜੀ ਤੋਂ ਲੈ ਕੇ ਉਹਨਾਂ ਦੇ ਵਿਭਾਗ 'ਚ ਲੱਗਣ ਵਾਲੇ ਵਕੀਲਾਂ ਦੀ ਟੀਮ ਹੁਣ ਨਵੇਂ ਸਿਰੇ ਤੋਂ ਤਿਆਰ ਕਰ ਰਹੀ ਹੈ। ਇਸ ਗੱਲ ਤੋਂ ਇਹ ਸਪਸ਼ਟ ਹੈ ਕਿ ਦਿੱਲੀ ਦੇ ਚੋਣ ਨਤੀਜਿਆਂ ਦਾ ਅਸਰ ਪੰਜਾਬ ਸਰਕਾਰ ਦੇ ਉੱਤੇ ਦਿਖਦਾ ਸਾਫ਼ ਦਿਖਾਈ ਦੇ ਰਿਹਾ ਹੈ। ਹਾਲਾਂਕਿ ਪਹਿਲਾਂ ਤੋਂ ਹੀ ਬਣੀ ਹੋਈ ਨਿਯਮ ਨੇ ਕਿ ਇੱਕ ਸਾਲ ਤੋਂ ਬਾਅਦ ਜਿਹੜੀ ਤਬਦੀਲੀ ਹੋਣੀ ਲਾਜ਼ਮੀ ਹੁੰਦੀ ਹੈ, ਪਰ ਪਹਿਲਾਂ ਕੀ ਕੀਤਾ ਜਾਂਦਾ ਸੀ ਕਿ ਇੱਕ ਸਾਲ ਬਾਅਦ ਬਹੁਤੇ ਵੱਡੀ ਗਿਣਤੀ ਦੇ ਵਿੱਚ ਉਹਨਾਂ ਅਫਸਰਾਂ ਨੂੰ ਹੀ ਦੁਬਾਰਾ ਤੋਂ ਨਿਯੁਕਤ ਕਰ ਲਿਆ ਜਾਂਦਾ ਸੀ। ਹੁਣ ਦੋ ਸੌ ਬੱਤੀ ਦੇ ਵਿੱਚੋਂ ਦੁਬਾਰਾ ਅਗਲੇ ਸਾਲ ਲਈ ਨਿਯੁਕਤ ਕੀਤੇ ਜਾਣ ਵਾਲਿਆਂ 'ਚ ਗਿਣਤੀ ਕਿੰਨੀ ਆਉਂਦੀ ਹੈ? ਹਾਲਾਂਕਿ ਇਸ ਲਈ ਬਕਾਇਦਾ ਇਸ਼ਤਿਹਾਰ ਦਿੱਤਾ ਜਾਣਾ ਹੈ ਔਰ ਮੰਨਿਆ ਜਾ ਰਿਹਾ ਕਿ ਪੂਰੀ ਦੀ ਪੂਰੀ ਟੀਮ ਹੀ ਐਡਵੋਕੇਟ ਜਨਰਲ ਦੀ ਚੇਂਜ ਹੋਵੇਗੀ। ਇਸ ਤੋਂ ਪਹਿਲਾਂ ਏਜੀ ਦੀ ਪੋਸਟ ਉੱਤੇ ਵੀ ਲਗਾਤਾਰ ਪੰਜਾਬ ਸਰਕਾਰ, ਕਿਉਂਕਿ ਕਾਂਗਰਸ ਦੇ ਜਿਹੜੇ ਇੱਕ ਸੌ ਗਿਆਰਾਂ ਦਿਨ ਸੀ ਕਾਰਜਕਾਲ ਸੀ ਚੰਨੀ ਸਰਕਾਰ ਦਾ, ਉਸ ਦੌਰਾਨ ਵੀ ਏਜੀ ਦਫ਼ਤਰ ਦੇ ਵਿੱਚ ਵੱਡੀ ਹਲਚਲ ਹੋਈ ਸੀ, ਤਬਦੀਲੀਆਂ ਹੋਈਆਂ। ਉਸ ਤੋਂ ਬਾਅਦ ਫਿਰ ਭਗਵੰਤ ਮਾਨ ਸਰਕਾਰ ਜਿਹੜੀ ਹੈ, ਉਹਨਾਂ ਦੀ ਅਗਵਾਈ ਵਿੱਚ ਜਿਹੜੀ ਚੱਲ ਰਹੀ ਸਰਕਾਰ ਹੈ aam aadmi party, ਉਦੋਂ ਵੀ ਏਜੀ ਦੇ ਵਿੱਚ ਜਿਹੜੀ ਸੀਟ ਹੈ, ਅਹੁਦਾ ਹੈ, ਉਹ ਕਈ ਵਾਰ ਬਦਲ ਚੁੱਕਾ ਹੈ। ਤਾਂ ਹੁਣ ਪੂਰੀ ਦੀ ਪੂਰੀ ਟੀਮ ਬਦਲਣ ਦੀ ਫਿਰਾਕ ਵਿੱਚ ਸਰਕਾਰ ਹੈ। ਇਸ ਦਾ ਅਸਰ ਕੀ ਹੋਣਾ ਹੈ, ਤਬਦੀਲੀ ਕਰਨੀ ਕਿਉਂ ਪੈ ਰਹੀ ਹੈ, ਇਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਤੁਸੀਂ ਕੀ ਸਮਝਦੇ ਹੋ, ਪ੍ਰਸ਼ਾਸਨਿਕ ਤੌਰ ਦੇ ਉੱਤੇ ਕੀਤੇ ਜਾ ਰਹੇ ਵੱਡੇ ਬਦਲਾਅ ਤੇ ਵੱਡੀਆਂ ਤਬਦੀਲੀਆਂ ਨੂੰ ਲੈ ਕੇ ਸਰਕਾਰ ਦੀ ਕੀ ਮਨਸ਼ਾ ਹੋ ਸਕਦੀ ਹੈ? ਉਸ ਦੇ ਬਾਰੇ ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।